ਕਿ ਪੋਸਟ ਜ਼ਰੂਰ ਕਰ ਦਿੱਤੀ ਗਈ ਹਰਸਿਮਰਤ ਬਾਦਲ ਵੱਲੋਂ ਕਿ ਕੋਈ ਵੀ ਕਿਸੇ ਵੀ ਤਰ੍ਹਾਂ ਦੀ ਕੋਈ ਵੱਡੇ ਪੱਧਰ ਦੇ ਉੱਤੇ ਕੋਈ ਸੈਲੀਬ੍ਰੇਸ਼ਨ ਹੈ ਜਿਹੜੀ ਉਹ ਇਸ ਜਿੱਤ ਨੂੰ ਲੈ ਕੇ ਨਾ ਮਨਾਈ ਜਾਵੇ, ਕਿਉਂਕਿ ਜਥੇਦਾਰ ਸਾਹਿਬ ਵੱਲੋਂ ਵੀ ਜਿਹੜਾ ਇੱਕ ਹੁਕਮ ਕੀਤਾ ਗਿਆ ਸੀ ਕਿ ਕਿ ਜੂਨ ਚੁਰਾਸੀ ਦੇ ਮੱਦੇਨਜ਼ਰ ਰੱਖਦੇ ਹੋਏ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਜਿੱਤ ਢੋਲ ਜਾਂ ਵੱਡੇ ਪੱਧਰ ਦੇ ਉੱਤੇ ਲੱਡੂ ਜਿਹੜੇ ਆ ਉਹ ਨਾ ਵੰਡੇ ਨਾ, ਜਿਸ ਦੇ ਚੱਲਦੇ ਹੋਏ ਇੱਕ ਸਧਾਰਨ ਤਰੀਕੇ ਦੇ ਨਾਲ ਜਿੱਤ ਦੀ ਖੁਸ਼ੀ ਹੈ ਜਿਹੜੀ ਉਹ ਜ਼ਾਹਿਰ ਕਰਦੇ ਹੋਏ ਜਿਹੜੇ ਬਠਿੰਡਾ ਵਾਸੀ ਨੇ ਜਿਹੜੇ ਉਹ ਨਜ਼ਰ ਆ ਰਹੇ ਨੇ। ਤੇ ਇੱਥੇ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਇਹ ਹਾਲਾਂਕਿ ਇਸ ਵਕਤ ਬਾਦਲ ਪਿੰਡ ਦੇ ਵਿੱਚ ਅਸੀਂ ਖੜੇ ਹਾਂ, ਮੌਜੂਦ ਹਾਂ, ਤੇ ਇੱਥੇ ਸਮਰਥਕ ਨੇ ਜਿਹੜੇ ਉਹ ਜ਼ਰੂਰ ਖੜੇ ਨੇ। ਬਾਈ ਜੀ, ਕਿਸ ਤਰ੍ਹਾਂ ਨਾਲ ਦੇਖਦੇ ਹੋ ਚੌਥੀ ਵਾਰੀ ਬੀਬਾ ਹਰਸਿਮਰਤ ਕੌਰ ਬਾਦਲ ਜਿਹੜੇ ਬਠਿੰਡੇ ਤੋਂ ਲੋਕ ਸਭਾ ਮੈਂਬਰ ਪਾਰਲੀਮੈਂਟ ਬਣਨ ਜਾ ਰਹੇ ਨੇ?
ਬਿਲਕੁਲ ਜੀ ਬਿਲਕੁਲ, ਇਹ ਲੋਕਾਂ ਦਾ ਪਿਆਰ ਹੈ ਜੀ, ਇਹ ਲੋਕਾਂ ਦਾ ਨਿੱਜੀ ਪਿਆਰ ਹੈ ਬਾਦਲ ਪਰਿਵਾਰ ਨਾਲ। ਪਿਛਲੇ ਵਾਰੀ ਚਲੋ ਇਹਨਾਂ ਨੇ ਆਪ ਵਾਲਿਆਂ ਨੇ ਗੱਪ ਛੜੱਪ ਮਾਰਤੇ ਸੀ, ਲੋਕਾਂ ਨੇ ਬਦਲਾਅ ਕਰਤਾ ਸੀ, ਪਰ ਕੰਮ ਸਾਰੇ ਇੱਥੇ ਬਾਦਲ ਪਰਿਵਾਰ ਨੇ ਕੀਤੇ ਸੀ। ਕਿਸੇ ਦਾ ਕੋਈ ਖਾਲ ਨਹੀਂ ਛੱਡਿਆ, ਕੋਈ ਪਈ ਨਹੀਂ ਛੱਡੀ, ਕੋਈ ਪਾਈਪ ਲਾਈਨ ਨਹੀਂ ਛੱਡੀ। ਏਮਸ ਹਸਪਤਾਲ ਲਿਆਂਦਾ, ਐਡਵਾਂਸ ਕੈਂਸਰ ਹਸਪਤਾਲ ਲਿਆਂਦਾ, ਸੜਕਾਂ ਬਣਾਈਆਂ, ਬਠਿੰਡੇ ਤੋਂ ਚੰਡੀਗੜ੍ਹ ਰੋਡ ਬਣਾਈ, ਬਠਿੰਡੇ ਤੋਂ ਪਟਿਆਲਾ ਰੋਡ ਬਣਾਈ, ਏਮਸ ਹਸਪਤਾਲ ਲਿਆਂਦਾ, ਨਹਿਰਾਂ ਪੱਕੀਆਂ ਕਰਤੀਆਂ ਸਾਰੀਆਂ। ਮੈਂ ਕਿਹਾ ਜੀ ਕੋਈ ਕੰਮ ਹੀ ਨਹੀਂ ਛੱਡਿਆ ਸੀ ਇੱਥੇ ਕਰਨ ਨੂੰ ਬਾਦਲ ਸਾਹਿਬ ਨੇ। ਸਾਰੇ ਸਾਰਾ ਇੰਨਾ ਕੰਮ ਬਾਦਲ ਸਾਹਿਬ ਨੇ ਇੱਥੇ ਕੀਤਾ ਲੰਬੀ ਬਲਾਕ ਦੇ ਵਿੱਚ, ਤੇ ਇੱਥੋਂ ਇਸ ਕਰਕੇ ਤੇਈ ਹਜ਼ਾਰ ਵੋਟ ਵਧੀ। ਦੂਜੇ ਹਲਕੇ ਵੀ ਸਾਰੇ ਵਧ ਗਏ ਲਗਭਗ। ਤਾਂ ਜਿਹੜੀ ਵੋਟ ਹੈ ਲੰਬੀ ਹਲਕੇ, ਸੌਰੀ ਬਠਿੰਡਾ ਕਨਸਟੀਚੁਐਂਸੀ ਹੈ ਜਿਹੜੀ ਆਪਣੀ ਸਾਰੀ, ਇਹ ਵਿਕਾਸ ਦੇ ਨਾਂ ਤੇ ਵੋਟ ਪਈ ਹੈ। ਬੀਬਾ ਹਰਸਿਮਰਤ ਕੌਰ ਬਾਦਲ ਜੀ ਨੇ ਲੋਕ ਸਭਾ ਦੇ ਵਿੱਚ ਵੀ ਤੁਹਾਨੂੰ ਪਤਾ ਹੀ ਹੈ ਕਿੰਨੇ ਵਾਰੀ ਬੋਲੇ ਸੀਗੇ, ਤੇ ਬੈਸਟ ਮੈਂਬਰ ਪਾਰਲੀਮੈਂਟ ਦਾ ਅਵਾਰਡ ਬੀਬਾ ਜੀ ਨੂੰ ਮਿਲਿਆ ਸੀਗਾ। ਪੰਜਾਬ ਦੇ ਮੁੱਦੇ ਆ ਜਿਹੜੇ ਇਹ ਹਮੇਸ਼ਾ ਹੀ ਲੋਕ ਸਭਾ ਦੇ ਵਿੱਚ ਉਠਾਉਂਦੇ ਰਹਿੰਦੇ ਸੀ।
ਜਿੱਤ ਦੀ ਖੁਸ਼ੀ ਅੱਗੇ ਬੜੀ ਹੁਣ ਮਨਾਈ ਜਾਂਦੀ ਸੀਗੀ, ਇਸ ਵਾਰ ਕੀ ਘੱਲੂਘਾਰੇ ਨੂੰ ਦੇਖਦੇ ਹੋਏ ਜੂਨ ਚੁਰਾਸੀ ਨੂੰ ਦੇਖ ਕੇ ਜਿਹੜਾ ਇਸ ਵਾਰੀ ਠਰਮਾ ਰੱਖਿਆ ਗਿਆ?
ਬਿਲਕੁਲ, ਘੱਲੂਘਾਰੇ ਦੇ ਦਿਨ ਹੈ ਜੀ ਇੱਕ ਛੇ ਜੂਨ ਤੱਕ, ਉਸ ਕਰਕੇ ਅਸੀਂ ਕਿਹਾ ਨਹੀਂ ਤਾਂ ਤੁਸੀਂ ਦੇਖਣਾ ਇੱਥੇ ਢੋਲ ਢਮੱਕੇ ਕਿੰਨੇ ਵੱਜਣੇ ਸੀਗੇ, ਪਰ ਅਸੀਂ ਇੱਕ ਉਸ ਕਰਕੇ ਵੀ ਜਿਹੜਾ ਸਾਡਾ ਘੱਲੂਘਾਰੇ ਦੇ ਦਿਨ ਹੈ ਇੱਕ ਤੋਂ ਛੇ ਜੂਨ ਤੱਕ ਅਸੀਂ ਇੱਥੇ ਕੋਈ ਖੁਸ਼ੀ ਨਹੀਂ ਮਨਾ ਰਹੇ। ਹਜੇ ਬੀਬਾ ਜੀ ਤੇ ਸੁਖਬੀਰ ਜੀ ਵੀ ਬਾਹਰ ਆਉਣ ਵਾਲੇ ਹੀ ਹੈ ਦੋ ਚਾਰ ਮਿੰਟਾਂ 'ਚ। ਸਾਰੇ ਵਰਕਰਾਂ ਨੂੰ ਸੁਬਾਹ ਹੀ ਅਸੀਂ ਤਕੀਦ ਕਰਤੀ ਸੀ ਪਹਿਲਾਂ ਹੀ ਵੀ ਇੱਕ ਤੋਂ ਛੇ ਜੂਨ ਤੱਕ ਆਪਣਾ ਘੱਲੂਘਾਰਾ ਦਿਵਸ ਹੈ, ਤਾਂ ਉਦੋਂ ਉਹ ਜਿਹੜਾ ਹੈਗਾ ਉਹ ਅਟੈਕ ਕੀਤਾ ਸੀ ਦਰਬਾਰ ਸਾਹਿਬ ਤੇ, ਤੇ ਇਸ ਕਰਕੇ ਆਪਾਂ ਇੱਥੇ ਢੋਲ ਢਮੱਕਾ ਨਹੀਂ।
ਪ੍ਰਕਾਸ਼ ਸਿੰਘ ਬਾਦਲ ਦੀ ਕਿੰਨੀ ਕੁ ਜਿਹੜੀ ਕਮੀ ਆ ਜਿਹੜੀ ਉਹ ਰੜਕਦੀ ਰਹੀ, ਕਿਉਂਕਿ ਪ੍ਰਕਾਸ਼ ਸਿੰਘ ਬਾਦਲ ਦੇ ਚਲੇ ਜਾਣ ਤੋਂ ਬਾਅਦ ਦੇ ਵਿੱਚ ਇਹ ਪਹਿਲੀ ਚੋਣ ਸੀਗੀ ਮੈਂਬਰ ਪਾਰਲੀਮੈਂਟ ਦੀ ਜੋ ਹਰਸਿਮਰਤ ਕੌਰ ਬਾਦਲ ਜਿਹੜੇ ਆ ਉਹਨਾਂ ਨੇ ਇਕੱਲੇ ਲੜੀ ਹੈ।
ਬਿਲਕੁਲ ਜੀ ਬਿਲਕੁਲ, ਇਹ ਜਿਹੜਾ ਜ਼ਿਆਦੇ ਭਾਰ ਸੀਗਾ ਬੀਬਾ ਜੀ ਦੇ ਮੋਢਿਆਂ ਤੇ ਹੀ ਸੀਗਾ। ਇੱਥੇ ਬੀਬਾ ਜੀ ਇੱਥੇ ਮਿਲਦੇ ਰਹੇ ਆ। ਤੁਹਾਨੂੰ ਪਤਾ ਹੀ ਹੈ ਬਾਦਲ ਪਰਿਵਾਰ ਇੰਨਾ ਧਾਰਮਿਕ ਹੈ, ਇਹਨਾਂ ਦੇ ਘਰੇ ਚੌਵੀ ਘੰਟੇ ਪਾਠ ਚੱਲਦਾ ਰਹਿੰਦਾ ਹੈ। ਦੋ ਘੰਟੇ ਬੀਬਾ ਜੀ ਹਰ ਰੋਜ਼ ਸੁਬਾਹ ਪਾਠ ਕਰਦੇ ਆ, ਮਹੀਨੇ ਦੀ ਹਰ ਇੱਕ ਤਰੀਕ ਨੂੰ ਦਰਬਾਰ ਸਾਹਿਬ 'ਚ ਪਾਠ ਦਾ ਭੋਗ ਪੈਂਦਾ ਹੈ। ਤਾਂ ਬੀਬਾ ਜੀ ਇੰਨਾ ਧਾਰਮਿਕ ਹੈ, ਪਰਮਾਤਮਾ ਨੇ ਵੀ ਕੋਈ ਕਸਰ ਨਹੀਂ ਛੱਡੀ। ਪਰਮਾਤਮਾ ਨੇ ਵੀ ਬੀਬਾ ਜੀ ਨੂੰ ਜਿਤਾ ਕੇ ਜਿਹੜਾ ਉਹ ਪਾਰਲੀਮੈਂਟ ਦੇ ਵਿੱਚ ਚੌਥੀ ਵਾਰੀ ਭੇਜਿਆ, ਨਹੀਂ ਤਾਂ ਪਿੰਡ ਦੇ ਵਿੱਚ ਕੋਈ ਬੰਦਾ ਪੰਚਾਇਤ ਮੈਂਬਰ ਨਹੀਂ ਬਣਨ ਦਿੰਦਾ ਦੁਬਾਰੇ। ਤੇ ਇਸ ਕਰਕੇ ਇਹ ਹੈ ਵੀ ਅੱਜ ਚਲੋ ਸਾਨੂੰ ਖੁਸ਼ੀ ਤਾਂ ਹੈਗੀ ਆ, ਪਰ ਅਸੀਂ ਢੋਲ ਢਮੱਕਾ ਜਿਹੜਾ ਉਹ ਅੱਜ ਇੱਥੇ ਨਹੀਂ ਕਰਨਾ।
ਕੀ ਸਿੰਪਥੀ ਵੋਟ ਵੀ ਗੇਨ ਹੋਈ ਹੈ? ਕਿਉਂਕਿ ਬਾਦਲ ਸਾਹਿਬ ਦੇ ਪੋਸਟਰ ਕਾਫੀ ਲੱਗ ਗਏ ਸੀ ਪ੍ਰਕਾਸ਼ ਸਿੰਘ ਬਾਦਲ ਦੇ, ਕੀ ਸ਼ਰਧਾਂਜਲੀ ਹੋਣਗੀਆਂ ਇਹ ਵੋਟਾਂ?
ਬਿਲਕੁਲ ਜੀ ਬਿਲਕੁਲ, ਜਿਹੜੀ ਅਸੀਂ ਗਲਤੀ ਕਰ ਲਈ ਸੀ, ਚਲੋ ਅਸੀਂ ਤਾਂ ਵੋਟਾਂ ਪਾਈਆਂ ਸੀ, ਕੁਝ ਭਰਾਵਾਂ ਨੇ ਆਪਾਂ ਨੂੰ ਵੋਟਾਂ ਨਹੀਂ ਪਾਈਆਂ ਸੀ ਉਦੋਂ ਦੋ ਹਜ਼ਾਰ ਬਾਈ ਚ, ਕਿਉਂਕਿ ਉਦੋਂ ਲੋਕਾਂ ਦੇ ਵਿੱਚ ਇਹ ਆਪ ਵਾਲਿਆਂ ਨੇ ਗੱਪ ਛੜਾਪੀ ਇੰਨੇ ਜ਼ਿਆਦਾ ਮਾਰਤੇ ਸੀ ਬੋਕਰ ਵਾਲਿਆਂ ਨੇ ਵੀ ਅਸੀਂ ਪਤਾ ਨਹੀਂ ਕੀ ਕਰ ਦਿਆਂਗੇ, ਬਦਲਾਅ ਕਰ ਦਿਆਂਗੇ। ਕਹਿੰਦੇ ਸੀ ਇੱਕ ਵੀ ਗਨਮੈਨ ਨਹੀਂ ਲੈਂਦੇ, ਕੋਠੀ ਕੋਠੀ ਕਹਿੰਦੇ ਸੀ ਕੋਠੀ ਜਿੱਡੀਆਂ ਜਿੱਡੀਆਂ ਕਾਰਾਂ ਲਈ ਫਿਰਦੇ ਆ, ਤੇ ਹੁਣ ਆਪ ਆਪਦੇ ਘਰ ਵਾਲੀ ਨਾਲ ਵੀ ਪੰਜ ਸੌ ਗਨਮੈਨ ਚੱਲਦਾ ਹੈ, ਆਪਦੀ ਭੈਣ ਨਾਲ ਵੀ ਪੰਜ ਸੌ ਗਨਮੈਨ ਜਾਂਦਾ ਹੈ, ਤੇ ਗਿਆਰਾਂ ਬਾਰਾਂ ਵਾਰੀ ਆਸਟ੍ਰੇਲੀਆ ਜਾਇਆ ਹੀ, ਪਤਾ ਨਹੀਂ ਕੀ ਛੱਡਿਆ ਹੀ ਉੱਥੇ, ਸਾਨੂੰ ਨਹੀਂ ਪਤਾ, ਰੱਬ ਜਾਣਦਾ ਕੀ ਕੁਛ ਛੱਡਿਆ ਹੀ ਉੱਥੇ। ਤਾਂ ਇਸ ਕਰਕੇ ਇਹ ਆ ਵੀ ਬਾਦਲ ਪਰਿਵਾਰ ਨੂੰ ਜਿਹੜੀ ਵੋਟ ਪਈ ਹੈ, ਇਹ ਪਿਆਰ ਦੀ ਵੋਟ ਹੈ। ਬਾਦਲ ਸਾਹਿਬ ਦੇ ਜਾਣ ਦਾ ਘਾਟਾ ਜਿੱਥੇ ਮੈਂ ਸਮਝਦਾ ਸ਼੍ਰੋਮਣੀ ਅਕਾਲੀ ਦਲ ਨੂੰ ਪਿਆ, ਉੱਥੇ ਸਾਡੇ ਲੰਬੀ ਹਲਕੇ ਨੂੰ ਵੀ ਪਿਆ। ਅਸੀਂ ਰਾਤ ਨੂੰ ਵੀ ਆ ਜਾਂਦੇ ਸੀ, ਦਿਨੇ ਵੀ ਆ ਜਾਂਦੇ ਸੀ, ਬਾਦਲ ਸਾਹਿਬ ਨੂੰ ਜਦੋਂ ਵੀ ਫੋਨ ਕਰਦੇ, ਇੱਕ ਵਾਰੀ ਰਾਤ ਨੂੰ ਮੈਂ ਤੁਹਾਨੂੰ ਦੱਸਦਾ ਗਿਆਰਾਂ ਵਜੇ ਰਾਤ ਨੂੰ ਬਾਦਲ ਸਾਹਿਬ ਨੂੰ ਫੋਨ ਕਰਿਆ ਤੇ ਉਹਨਾਂ ਨੇ ਉਦੋਂ ਹੀ ਸਾਡਾ ਮਸਲਾ ਹੱਲ ਕਰਕੇ ਦਿੱਤਾ। ਇਸ ਕਰਕੇ ਬਾਦਲ ਸਾਹਿਬ ਦੀ ਘਾਟ ਹੈ ਜਿਹੜੀ, ਉਹ ਤਾਂ ਸਾਨੂੰ ਰੜਕਦੀ ਰਹਿਣੀ ਹੈ, ਪਰ ਉਹ ਹੁਣ ਕੁਦਰਤ ਦਾ ਹੁਕਮ ਸੀ ਕੀ ਬਣੇ। ਇਸ ਕਰਕੇ ਇਹ ਹੈ ਵੀ ਚਲੋ ਬੀਬਾ ਜੀ ਜਿੱਤ ਗਏ, ਜਿਹੜਾ ਲੋਕਾਂ ਦਾ ਜਿਹੜਾ ਲੰਬੀ ਹਲਕੇ ਦਾ ਲਾਂਭਾ ਸੀ ਪਿਛਲੇ ਵਾਰੀ ਵਾਲਾ, ਉਹ ਐਤਕੀ ਲੋਕਾਂ ਨੇ ਲਾਹਤਾ ਜੀ, ਲਾਹਤਾ ਜੀ, ਲਾਹਤਾ।
ਬਿਲਕੁਲ ਜਤਿੰਦਰ, ਦੇਖ ਸਕਦੇ ਹੋ ਕਿ ਇੱਥੇ ਕਿਹਾ ਜਾ ਰਿਹਾ ਕਿ ਇੱਕ ਲਾਂਭਾ ਜਿਹੜਾ ਉਹ ਲੰਬੀ ਹਲਕੇ ਵਾਸੀਆਂ ਵੱਲੋਂ ਜਿਹੜਾ ਉਹ ਲਗਾ ਲਾਇਆ ਗਿਆ ਹੈ।